ਇੱਕ ਓੰਕਾਰ ਨੂੰ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਲਿਖਦੇ ਹਨ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਨੇ ਖਾਲਸਾ ਵੀ ਵਾਹਿਗੁਰੂ ਦਾ ਬਣਾਇਆ ਤੇ ਜਿਹੜੀ ਜੰਗ ਖਾਲਸਾ ਜਿੱਤੇਗਾ ਉਹਦਾ ਸਿਹਰਾ ਵੀ ਵਾਹਿਗੁਰੂ ਦੇ ਮੱਥੇ ਵੱਜੇਗਾ। ਵਾਹਿਗੁਰੂ ਦੀ ਫੌਜ ਹੈ ਤੇ ਵਾਹਿਗੁਰੂ ਦਾ ਹੀ ਮੈਦਾਨ, ਹਰ ਮੈਦਾਨ ਮੋਰਚਾ ਫਤਿਹ ਹੈ। ਵਾਹਿਗੁਰੂ ਜੀ ਕੀ ਫਤਿਹ ਹੈ। ਮਹਾਰਾਜ ਨੇ ਸਭ ਤੋਂ ਪਹਿਲਾਂ ਉਸ ਪਰਮੇਸ਼ਰ ਦੀ ਫਤਿਹ ਲਿਖੀ ਹੈ।
ਸ੍ਰੀ ਭਗਉਤੀ ਜੀ ਸਹਾਇ।
ਉਹ ਜਿਹੜੀ ਵਾਹਿਗੁਰੂ ਦੀ ਸ਼ਕਤੀ ਜਿਸ ਤੋਂ ਸਾਰੇ ਪੈਦਾ ਹੁੰਦੇ ਨੇ, ਉਸ ਭਗਉਤੀ ਨੂੰ ਮਹਾਰਾਜ ਕਹਿੰਦੇ ਸਦਾ ਹੀ ਸਾਡੇ ਅੰਗ ਸੰਗ ਰਵੇ, ਸਹਾਈ ਹੋਵੇ।
ਅਸਤੋਤਰ ਸ੍ਰੀ ਭਗਉਤੀ ਜੀ ਕਾ ਪਾਤਸ਼ਾਹੀ ਦਸਵੀਂ।
ਸ੍ਰੀ ਭਗਉਤੀ ਦੀ ਉਸਤਤ ਦੀ ਕਥਾ ਮਹਾਰਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਿਤਾ ਜੀ ਲਿਖ ਰਹੇ ਹਨ।
ਭੁਜੰਗ ਪ੍ਰਿਆਤ ਛੰਦ।
ਭੁਜੰਗ ਪ੍ਰਜਾਤ ਛੰਦ। ਸਾਧ ਸੰਗਤ ਜੀ, ਜਿਵੇਂ ਸੱਪ ਚੱਲਦਾ ਨਾ, ਇਦਾਂ ਹੀ ਛੰਦ ਚੱਲਦਾ।
ਨਮੋ ਸ੍ਰੀ ਭਗਉਤੀ ਬਡੈਲੀ ਸਰੋਹੀ।
ਨਮਸਕਾਰ ਹੈ ਸ੍ਰੀ ਭਗਉਤੀ ਨੂੰ ਜਿਹੜੀ ਬਡੈਲੀ ਵੱਢਣ ਵਾਲੀ ਹੈ, ਤਿੱਖੀ ਧਾਰ ਵਾਲੀ ਹੈ, ਸਰੋਹੀ ਹੈ।
ਕਰੇ ਏਕ ਤੇ ਦ્વੈ ਸੋ ਭਟ ਹਾਥ ਸੋਹੀ।
ਯੋਧਿਆਂ ਦੇ ਹੱਥ ਸੋਭਦੀ ਹੈ, ਇੱਕ ਤੋਂ ਦੋ ਕਰ ਦਿੰਦੀ ਹੈ। ਕਰੇ ਇੱਕ ਤੇ ਦੁਐ, ਇੱਕ ਤੋਂ ਦੋ ਕਰ ਦਿੰਦੀ ਹੈ। ਤੇ ਸੋਭਾ ਕਿਹਦੇ ਹੱਥ ਪਾਉਂਦੀ ਹੈ? ਯੋਧਿਆਂ ਦੇ, ਸੂਰਮਿਆਂ ਦੇ, ਦਲੇਰਾਂ ਦੇ, ਮਰਦਾਂ ਦੇ ਹੱਥ ਸੋਭਾ ਪਾਉਂਦੀ ਹੈ।
ਨਮੋ ਲੋਹ ਪੁੱਤਰੀ ਅਛੋਹੰ ਰਹੰਤੀ।
ਨਮਸਕਾਰ ਹੈ ਲੋਹੇ ਦੀ ਧੀਏ, ਇਹ ਲੋਹ ਦੀ ਧੀ ਹੈ, ਲੋਹੇ ਦੀ ਪੁੱਤਰੀ ਹੈ, ਲੋਹੇ ਤੋਂ ਬਣੀ ਹੈ। ਅਛੋ ਰਹਿੰਦੀ ਹੈ, ਛੋ ਵਿੱਚੋਂ ਲੰਘ ਜਾਂਦੀ ਸਾਫ਼ ਕਰਕੇ, ਛੋ ਨਹੀਂ ਲੱਗਦੀ ਇਹਨੂੰ। ਹਾਂਜੀ,
ਨਮੋ ਜੀਭ ਜਵਾਲਾ ਮੁਖੀ ਜਿਉ ਬੋਲੰਤੀ।
ਇਹ ਜਵਾਲਾਮੁਖੀ ਅੱਗ ਦੀ ਜੀਭ ਤਰ੍ਹਾਂ ਬਲਦੀ ਹੈ ਬੰਦੂਕਾਂ ਦੇ ਵਿੱਚ, ਜਦੋਂ ਕਾੜ ਕਾੜ ਗੋਲੀਆਂ ਚੱਲਦੀਆਂ ਨੇ ਨਾ, ਨਮਸਕਾਰ ਹੈ ਉਸ ਸ਼ਕਤੀ ਨੂੰ ਜਦੋਂ ਉਹ ਜਵਾਲਾਮੁਖੀ ਜਵਾਲਾ ਬੰਮਣੀਆਂ ਬੰਦੂਕਾਂ ਵਿੱਚੋਂ ਗੋਲੀਆਂ ਨਿਕਲਦੀਆਂ ਨੇ, ਬੰਬ ਨਿਕਲਦੇ ਨੇ ਤੋਪਾਂ ਦੇ।
ਮਹਾਮਾਨ ਕੀ ਭਾਨ ਗੰਗਾ ਤਰੰਗੀ।
ਇਹ ਕਹਿੰਦੇ ਇੱਜ਼ਤ ਮਾਣ ਸਤਕਾਰ ਦਾ ਸੂਰਜ ਹੈ, ਮਹਾਮਾਨ ਕੀ ਭਾਨ। ਇੱਜ਼ਤ ਮਾਣ ਕਿਹਦੀ ਹੈ? ਜਿਹਦੇ ਕੋਲ ਤੇਗ ਹੈ, ਉਹ ਸੂਰਜ ਤਰ੍ਹਾਂ ਚਮਕਾ ਦਿੰਦੀ ਹੈ ਬੰਦੇ ਨੂੰ। ਮਹਾਮਾਨ ਕੀ ਭਾਨ ਤੇ ਗੰਗਾ ਤਰੰਗੀ, ਗੰਗਾ ਦੀਆਂ ਲਹਿਰਾਂ ਤਰ੍ਹਾਂ ਇਹ ਤੇਗ ਚਮਕਦੀ ਹੈ।
ਭਿਰੇ ਸਾਮੂਹੇ ਮੋਖ ਦਾਤੀ ਅਭੰਗੀ।
ਜਿਹੜਾ ਸਾਹਮਣੇ ਆ ਕੇ ਤਲਵਾਰ ਦੇ ਆਪਣਾ ਸੀਸ ਦੇ ਦਿੰਦਾ, ਉਹਨੂੰ ਮੁਕਤੀ ਦੇ ਦਿੰਦੀ ਹੈ। ਅਭੰਗੀ, ਉਹ ਮੁਕਤੀ ਜਿਹੜੀ ਭੰਗ ਨਾ ਹੋਵੇ।
ਤੇਗ ਤਰਵਾਰ ਸ੍ਰੀ ਖੱਗ ਖੰਡਾ।
ਨਮਸਕਾਰ ਹੈ ਕਲਗੀਧਰ ਪਾਤਸ਼ਾਹ ਕਹਿੰਦੇ ਸ੍ਰੀ ਤੇਗ ਤਲਵਾਰ ਨੂੰ, ਖਗ ਖੰਡੇ ਨੂੰ।
ਮਹਾਰੁਦਰ ਰੂਪਾ ਬਿਰੂਪਾ ਪ੍ਰਚੰਡਾ।
ਬੜਾ ਰੁਦਰ ਭਿਆਨਕ ਰੂਪ ਹੈ।
ਮਹਾਤੇਜ ਖੰਡਾ ਦੋ ਖੰਡਾ ਦੋ ਧਾਰਾ।
ਮਹਾ ਤੇਜਸਵੀ ਸੂਰਬੀਰ ਅਕਾਲ ਪੁਰਖ ਦਾ ਇਹ ਖੰਡਾ ਦੋ ਧਾਰਾ।
ਮਹਾਸਤਰ ਬਨ ਕੋ ਮਹਾਭੀਮ ਆਰਾ।
ਜਿਵੇਂ ਜੰਗਲ ਨੂੰ ਆਰਾ ਕੱਟ ਦਿੰਦਾ, ਜੰਗਲ ਨੂੰ ਆਰਾ ਕੱਟ ਦਿੰਦਾ, ਸ਼ਤਰੂਆਂ ਦੇ ਦਲ ਦੇ ਲਈ ਇਹ ਭਿਆਨਕ ਆਰੇ ਵਾਲਾ ਕੰਮ ਕਰਦੀ ਹੈ ਜਿਹੜੀ ਅਕਾਲ ਪੁਰਖ ਦੀ ਸ਼ਕਤੀ ਹੈ, ਚੰਡੀ ਹੈ।
ਮਹਾਕਾਲ ਕੀ ਕਾਲ ਕਾ ਕਾਲ ਕ੍ਰੁੱਧੰ।
ਹਾਂ, ਮਹਾਕਾਲ ਕੀ ਕਾਲ।
ਮਹਾਬਿਗ੍ਰਹੀ ਬ੍ਰਿਧ ਦਾ ਸਿੱਧ ਉਧੰ।
ਅੱਜ ਜਦੋਂ ਵੀਰ ਰਸ ਸੂਰਮੇ ਵਿਗੜ ਜਾਂਦੇ ਨਾ ਸ਼ੁੱਧ ਸਰੂਪ ਵਿੱਚ ਆ ਕੇ, ਤੇ ਫਿਰ ਉਹ ਕਾਬੂ ਨਹੀਂ ਆਉਂਦੇ। ਜਦੋਂ ਸੂਰਮੇ ਚਾਅ ਚੜ੍ਹ ਜਾਂਦਾ ਮੈਦਾਨੇ ਜੰਗ ਵਿੱਚ, ਰੋਕਿਆ ਵੀ ਨਹੀਂ ਰੁਕਦੇ। ਉਹ ਸਰੂਪ ਵੀ ਚੰਡੀ ਦਾ ਹੀ ਹੈ। ਕਹਿੰਦੇ ਮਹਾਬਿਗਰ ਹੀ, ਬੜਾ ਭਿਆਨਕ ਵਿਗਰ ਹੈ ਰੂਪ ਸਰੂਪ ਧਾਰਨ ਕਰਦੀ ਹੈ।
ਬ੍ਰਿਧ ਦਾ ਸਿੱਧ ਉਧੰ।
ਔਰ ਕਹਿੰਦੇ ਵਾਧਾ ਕਰਦੀ ਹੈ ਧਰਮ ਦਾ, ਰਿੱਧੀਆਂ ਸਿੱਧੀਆਂ ਦੇ ਕਾਰਜ ਰਾਸ ਕਰਦੀ ਹੈ।
ਮਹਾਪਾਤਣੀ ਤੂੰ ਭਲੇ ਕਾਲਕਾਰੀ।
ਮਹਾਪਾਤਣੀ ਵੱਡੇ ਵੱਡੇ ਪਾਪੀਆਂ ਜ਼ਾਲਮਾਂ ਦਾ ਨਾਸ ਕਰ ਦਿੰਦੀ, ਪਾਤ ਕਰ ਦਿੰਦੀ ਹੈ। ਪਰਲਾ ਕਾਲ ਕਰ ਪਰਲੋ ਲਿਆਉਂਦੀ ਹੈ।
ਮਹਾ ਅਸਤਰ ਤੂੰ ਹੀ ਤੂੰ ਹੀ ਸਤਰਹਾਰੀ।
ਮਹਾ ਅਸਤਰ ਦੂਰੋਂ ਵਾਰ ਕਰਨ ਵਾਲੀ ਬੰਬ ਚ ਤੋਪਾਂ ਮਜ਼ਾਈਲਾਂ, ਇਹ ਵੀ ਤੂੰ ਹੀ ਹੈ। ਸ਼ਤਰੂਆਂ ਨੂੰ ਮੈਦਾਨੇ ਜੰਗ 'ਚ ਹਾਰ ਦੇਣ ਵਾਲੀ ਵੀ ਤੂੰ ਹੀ ਹੈ। ਹਾਂਜੀ,
ਮਹਾਕਾਲ ਕੀ ਲਾਟ ਵਿਕਰਾਲ ਭੀਮੰ।
ਮਹਾਕਾਲ ਕੀ ਲਾਟ ਜਗ ਰਹੀ ਹੈ, ਜੋਤ ਜਗ ਰਹੀ ਹੈ, ਵਿਕਰਾਲ ਭਿਆਨਕ ਰੂਪ ਵਿੱਚ, ਜਿਹਨੂੰ ਦੇਖ ਕੇ ਵੱਡਿਆਂ ਵੱਡਿਆਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ। ਜੀ,
ਬਹੀ ਤਛ ਮੁਛੰ ਕਰੇ ਸਤਰ ਕੀਮੰ।
ਆਹ ਕਹਿੰਦੇ ਤੱਛ ਮੁੱਛ ਚੱਲਦੀ ਹੈ, ਟੋਟੇ ਟੋਟੇ ਕਦੀ ਮੁੱਛੇ ਪਾਉਂਦੀ ਜਾਂਦੀ, ਕਰੇ ਛਤਰ ਕੀਮੰਗ, ਵੈਰੀਆਂ ਦਾ ਕੀਮਾ ਕਰ ਦਿੰਦੀ ਹੈ।
ਮਹਾਤੇਜ ਕੀ ਤੇਜਤਾ ਤੇਜਵੰਤੀ।
ਉਹ ਤੇਜ ਦੀ ਵੀ ਤੇਜਤਾ ਹੈ, ਭਾਵ ਜਿਹੜਾ ਤੇਜ ਪ੍ਰਤਾਪ ਹੁੰਦਾ ਨਾ, ਉਹਦਾ ਵੀ ਮਹਾ ਤੇਜ, ਤੇਜਵੰਤੀ ਸ਼ਕਤੀ ਹੈ।
ਪ੍ਰਜਾ ਖੰਡਨੀ ਦੰਡਨੀ ਸਤਰ ਹੰਤੀ।
ਔਰ ਪਰਜਾ ਨੂੰ ਖੰਡਨ ਕਰਨ ਵਾਲੀ ਤੇ ਸ਼ਤਰੂਆਂ ਨੂੰ ਦੰਡ ਦੇਣ ਵਾਲੀ ਹੈ।
ਮਹਾਬੀਰ ਵਿਦਿਆ ਮਹਾਭੀਮ ਰੂਪੰ।
ਇਹ ਯੋਧਿਆਂ ਦੀ ਵਿੱਦਿਆ ਵੀ ਤੂੰ ਹੀ ਹੈ।
ਮਹਾਭੀਰ ਮੈਂ ਧੀਰ ਦਾਤੀ ਅਨੂਪੰ।
ਔਰ ਵੱਡੀਆਂ ਵੱਡੀਆਂ ਮੁਸੀਬਤਾਂ ਦੇ ਵਿੱਚ ਜਿੱਥੇ ਕੋਈ ਭੀੜਾ ਪੈ ਜਾਂਦੀ ਹੈ ਨਾ, ਉਦੋਂ ਤੂੰ ਧੀਰਜ ਦਿੰਦੀ ਹੈ।
ਤੁਹੀ ਸੈਫ ਪੱਟਾ ਮਹਾਕਾਲ ਕਾਤੀ।
ਸੈਫ ਲੰਮੀ ਤਲਵਾਰ ਨੂੰ ਕਹਿੰਦੇ ਸਿੱਧੀ ਨੂੰ, ਪੱਟਾ ਉਹ ਵੀ ਸੈਫ ਵਰਗਾ ਹੁੰਦਾ, ਪਰ ਉਹ ਇੱਥੇ ਬਾਂਹ ਦੇ ਉੱਤੇ ਪੈ ਕੇ ਘੋੜੇ ਤੇ ਚੜ੍ਹ ਕੇ ਇਸ ਤਰ੍ਹਾਂ ਦੂਰੋਂ ਲੰਮਾ ਵਾਰ 5 ਫੁੱਟ ਤੱਕ ਮਾਰ ਕਰਦਾ। ਤੂੰ ਹੀ ਸੈਫ ਪੱਟਾ।
ਮਹਾਕਾਲ ਕਾਤੀ।
ਔਰ ਕਾਤੀ ਅਗਲੇ ਪਾਸੇ ਥੋੜੀ ਟੇਢੀ ਹੁੰਦੀ ਹੈ, ਉਹ ਕਾਤੀ ਕਾਲ ਰੂਪ ਤੂੰ ਹੀ ਹੈ।
ਅਨੁਗ ਆਪਣੈ ਕੋ ਅਭੈਦਾਨ ਦਾਤੀ।
ਅਨੁਗ ਕਹਿੰਦੇ ਨੇ ਅਨੁਸਾਰੀ ਚੱਲਣ ਵਾਲਾ, ਜਿਹੜਾ ਕੋਈ ਤੇਰੀ ਆਗਿਆ 'ਚ ਚੱਲਦਾ ਹੈ, ਉਸ ਅਨੁਗ ਆਪਣੇ ਕੋ ਅਭੈ ਦਾਨ ਦਾਤੀ, ਉਹਨੂੰ ਨਿਰਭੈ ਕਰ ਦਿੰਦੀ।
ਅਭੈਦਾਨ। ਜਬੈ ਮਿਆਨ ਤੇ ਵੀਰ ਤੋ ਕੋ ਸੜਕੈ।
ਹੇ ਅਕਾਲ ਪੁਰਖ ਦੀ ਸ਼ਕਤੀ, ਜਬ ਮਿਆਨ ਤੇ ਵੀਰ ਤੋਂ ਕੋ ਛੜਕਾ, ਜਦੋਂ ਮਿਆਨ ਚੋਂ ਤੇਗ ਨੂੰ ਸੂਰਮੇ ਛੜਕ ਕੇ ਬਾਹਰ ਕੱਢਦੇ ਨੇ,
ਪਰਲੈ ਕਾਲ ਕੇ ਸਿੰਧ ਬੱਕੇ ਕੜਕੈ।
ਉਸ ਵੇਲੇ ਪਰਲੇ ਕਾਲ ਦੇ ਸਮੁੰਦਰ ਜਿਵੇਂ ਉਛਲਦੇ ਨੇ ਨਾ, ਇਦਾਂ ਫਿਰ ਭੁਚਾਲ ਆ ਜਾਂਦੇ ਨੇ। ਕਮਜ਼ੋਰਾਂ ਦੇ, ਡਰਪੋਕਾਂ ਦੇ ਦਿਲ ਦਹਿਲ ਜਾਂਦੇ ਨੇ, ਇੰਜ ਲੱਗਦਾ ਵੀ ਜਿਵੇਂ ਸਮੁੰਦਰ ਉਛਲ ਕੇ ਹੁਣ ਸਾਰੀ ਧਰਤੀ ਨੂੰ ਡੋਬ ਦੇਵੇਗਾ, ਉਹਨਾਂ ਦੀ ਮੌਤ ਆ ਜਾਂਦੀ ਹੈ ਨਾ। ਹਾਂਜੀ,
ਧਸੈ ਖੇਤ ਮੈਂ ਹਾਥ ਲੈ ਤੋਹੇ ਸੂਰੇ।
ਹੇ ਆਦਿ ਸ਼ਕਤੀ, ਤੈਨੂੰ ਹੱਥ ਵਿੱਚ ਫੜ ਕੇ ਸੂਰਮੇ ਖੇਤ ਧੱਸਦੇ ਨੇ, ਅੱਗੇ ਵੱਧਦੇ ਨੇ।
ਭਿਰੇ ਸਮੂਹੇ ਸਿੱਧ ਸਾਵੰਤ ਪੂਰੇ।
ਆ ਬੜੇ ਸਿੱਧ ਸੰਪੂਰਨ ਰਾਜੇ ਮਹਾਰਾਜੇ ਸਾਮੰਤ ਜੰਗ ਦੇ ਮੈਦਾਨ 'ਚ ਭਿੜਦੇ ਨੇ।
ਕਰੈ ਹਾਥ ਦਵੈ ਕਾਢ ਕੈ ਮਿਆਨ ਮੈਂ ਤੇ।
ਮਿਆਨ ਚੋਂ ਕੱਢ ਕੇ ਜਿਹੜੇ ਦੋ ਦੋ ਹੱਥ ਕਰਦੇ ਨੇ,
ਫਤਿਹ ਪਾਏ ਹੈ ਵੀਰ ਮੈਦਾਨ ਮੈਂ ਤੇ।
ਉਹ ਸੂਰਮੇ ਮੈਦਾਨੇ ਜੰਗ 'ਚ ਫਤਿਹ ਪਾਉਂਦੇ ਨੇ, ਜਿੱਤ ਹਾਸਲ ਕਰਦੇ ਨੇ।
ਕਟਕ ਸ਼ਤਰ ਕੇ ਅਗਰ ਹੋਏ ਫਟ ਬਾਹੈ।
ਵੈਰੀ ਦੀਆਂ ਫੌਜਾਂ ਦੇ ਅੱਗੇ ਹੋ ਕੇ ਫੱਟ ਮਾਰਦੇ ਨੇ, ਤੇਗਾਂ ਦੇ ਵਾਰ ਕਰਦੇ ਨੇ।
ਬਰੈ ਦੇਵ ਕੰਨਿਆ ਤੇਉ ਕੰਤ ਚਾਹੈ।
ਦੇਵਤਿਆਂ ਦੀਆਂ ਦੇਵ ਕੰਨਿਆ ਅਪਸਰਾਵਾਂ ਸਵਰਗ ਤੋਂ ਉਹਨਾਂ ਨੂੰ ਵਿਆਹਣ ਆਉਂਦੀਆਂ ਨੇ, ਅੱਗੇ ਵੱਧ ਕੇ ਹੱਥ ਕਰਦੇ ਨੇ, ਤੇਗਾਂ ਮਾਰਦੇ ਨੇ।
ਸੁਰਗਬਾਸ ਮੈਂ ਭੋਗਵੈ ਬਰਖ ਤੇਤੇ।
ਉਹਨੇ ਸਾਲ ਉਹਨੇ ਯੁੱਗ ਸਵਰਗਾਂ 'ਚ ਰਹਿੰਦੇ ਨੇ।
ਸਮਰ ਸਾਮੂਹੇ ਸੀਸ ਤੋਂ ਪਾਹੇ ਚੜਾਵੈ।
ਸਮਰ ਸਾਹਮਣੇ ਯੁੱਧ ਦੇ ਮੈਦਾਨ 'ਚ ਤੇਰੇ ਕੋਲ ਜਿਹੜਾ ਆਪਣੇ ਸੀਸ ਦੀ ਭੇਟਾ ਚੜਾ ਦਿੰਦਾ ਹੈ,
ਮਹਾਭੂਪ ਹੋਇ ਅਵਤਰੈ ਰਾਜ ਪਾਵੈ।
ਅਗਲੇ ਜਨਮ 'ਚ ਰਾਜਾ ਬਣ ਕੇ ਆਉਂਦਾ।
ਮਹਾਭਾਵ ਸੋ ਜੋ ਕਰੇ ਤੋਰ ਪੂਜੰ।
ਹੇ ਆਦਿ ਸ਼ਕਤੀ, ਹੇ ਭਗਵਤੀ, ਜਿਹੜਾ ਪ੍ਰੇਮ ਨਾਲ ਤੇਰੀ ਪੂਜਾ, ਭਾਵ ਨੇ ਪ੍ਰੇਮ, ਮਹਾਭਾਵ ਸੋ ਬੜੀ ਭਾਵਨਾ ਨਾਲ ਜਿਹੜਾ ਤੇਰੀ ਪੂਜਾ ਕਰੇਗਾ,
ਸਮਰਜੀਤ ਕੈ ਸੂਰ ਹੋਇ ਹੈ ਅਦੂਜੰ।
ਉਹ ਜੰਗ ਜਿੱਤ ਕੇ ਪਹਿਲੇ ਨੰਬਰ ਦਾ ਸੂਰਮਾ ਹੋਵੇਗਾ। ਹਾਂਜੀ,
ਤੁਜੈ ਪੂਜ ਹੈ ਵੀਰ ਬਾਨੈਤ ਛਤਰੀ।
ਤੇਰੀ ਪੂਜਾ ਸੂਰਮੇ ਕਰਦੇ ਨੇ, ਛਤਰੀ ਕਰਦੇ ਨੇ।
ਮਹਾ ਖੜਗ ਧਾਰੀ ਮਹਾ ਤੇਜ ਅਤਰੀ।
ਮਹਾ ਖੜਗਧਾਰੀ, ਮਹਾ ਤੇਜਸਵੀ, ਤੇਜ ਸ਼ਸਤਰਾਂ ਦੇ ਅਸਤਰਾਂ ਦੇ ਧਾਰਨੀ ਹੁੰਦੇ ਨੇ ਉਹ।
ਪੜੈ ਪ੍ਰੀਤ ਸੋ ਪ੍ਰਾਂਤ ਅਸਤੋਤਰਿਆ ਕੋ।
ਜਿਹੜਾ ਸਵੇਰੇ ਉੱਠ ਕੇ ਨਿਤਨੇਮ ਦੇ ਨਾਲ ਇਸ ਅਸਤੋਤਰ ਦਾ ਪਾਠ ਪ੍ਰੇਮ ਨਾਲ ਕਰੇਗਾ,
ਕਰੇ ਰੁਦਰ ਕਾਲੀ ਨਮਸਕਾਰ ਤਾਂ ਕੋ।
ਕਹਿੰਦੇ ਉਹਨੂੰ ਨਮਸਕਾਰ ਕਰੇਗਾ ਸ਼ਿਵਜੀ ਭਗਵਾਨ, ਉਹਨੂੰ ਰੁਦਰ ਨਮਸਕਾਰ ਕਰੇਗਾ, ਉਹਨੂੰ ਕਾਲੀ ਮੌਤ ਜਿਹੜੀ ਆ ਮੌਤ, ਉਹ ਵੀ ਨਮਸਕਾਰ ਕਰੇਗੀ।
ਰੁਦਰ ਮੰਜਨੀ ਬਿੰਜਨੀ ਹੈ ਅਗੌਤੀ।
ਕਹਿੰਦੇ ਰੁਦਰ ਮੰਜਨੀ, ਰੁਦਰ ਸਰੂਪ, ਭਿਆਨਕ ਸਰੂਪ ਵਾਲੀ ਹੈ। ਭਗਉਤੀ ਸਾਰਿਆਂ ਤੋਂ ਅੱਗੇ ਹੀ ਹੈ, ਉਸ ਪਿੱਛੇ ਨਹੀਂ ਹੁੰਦੀ ਕਦੀ ਵੀ, ਕਦੀ ਵੀ ਸ਼ਸਤਰਧਾਰੀ ਪਿੱਛੇ ਨਹੀਂ ਹੁੰਦਾ, ਉਹਦੀ ਹਰ ਮੈਦਾਨ ਫਤਿਹ ਹੁੰਦੀ ਹੈ। ਹਾਂਜੀ।
ਸਦਾ ਜੈ ਸਦਾ ਜੈ ਸਦਾ ਜੈ ਭਗਉਤੀ।
ਸਦਾ ਜੈਕਾਰ ਹੋਵੇ, ਜੈ ਜੈਕਾਰ ਹੋਵੇ ਹੇ ਭਗਉਤੀ ਤੇਰੀ ਸਦਾ। ਪਹਿਲੇ ਵੀ ਜੈ ਸੀ, ਹੁਣ ਵੀ ਜੈ, ਆਉਣ ਵਾਲੇ ਯੁੱਗਾਂ 'ਚ ਵੀ ਤੇਰੀ ਜੈ ਹੋਵੇਗੀ।
ਜੈ।
ਹਾਂਜੀ।
ਸਦਾ ਦਾਹਿਨੇ ਦਾਸ ਕੋ ਦਾਨ ਦੀਜੈ।
ਸਦਾ ਦਾਹਿਨੇ ਦਾਸ ਕੋ ਦਾਨ ਦੀਜੈ, ਸਦਾ ਮੇਰੇ ਸੱਜੇ ਹੱਥ ਵਿੱਚ ਰਵੀਂ, ਮੇਰੇ ਸੱਜੇ ਪਾਸੇ ਰਵੀਂ, ਸਦਾ ਤੂੰ ਮੇਰੇ ਸਿਰ ਤੇ ਹੱਥ ਰੱਖੀ, ਮੇਰੀ ਬਾਂਹ ਬੇਲੀ ਬਣ ਕੇ ਰਵੀਂ।
ਗੁਰੂ ਸ਼ਾਹ ਗੋਬਿੰਦ ਕੀ ਰੱਖ ਕੀਜੈ।
ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ, ਗੁਰੂ ਸ਼ਾਹ ਗੋਬਿੰਦ ਕੀ, ਜਿਹੜਾ ਸ਼ਹਿਨਸ਼ਾਹ ਹੈ ਬਾਜਾਂ ਵਾਲਾ, ਕਲਗੀਆਂ ਵਾਲਾ ਗੁਰੂ ਗੋਬਿੰਦ ਸਿੰਘ ਸਾਹਿਬ, ਉਹਦੀ ਸਦਾ ਹੀ ਤੂੰ ਰੱਖਿਆ ਕਰੀਂ।